ਅੰਮ੍ਰਿਤਸਰ ਦੇ ਮਹਿਤਾ ਚੌਂਕ ਘੁਮਾਣ ਰੋਡ ਉੱਪਰ ਇੱਕ ਸਵੀਟ ਸ਼ਾਪ ਦੀ ਦੁਕਾਨ ਅੱਗੇ ਕੁਝ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਇੱਕ ਦੁਕਾਨ ਪਰ ਫਾਇਰਿੰਗ ਕੀਤੀ ਗਈ ਹੈ। ਇਹਨਾਂ ਤੋਂ ਫਾਇਰਿੰਗ ਕੀਤੀ ਗਈ ਹੈ, ਜੋ ਕਿ ਕਿਸੇ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਕਾਫੀ ਲੰਮੇ ਸਮੇਂ ਤੋਂ ਉਹਨਾਂ ਨੂੰ ਫਿਰੌਤੀ ਦੀ ਧਮਕੀਆਂ ਆ ਰਹੀਆਂ ਸਨ ਤੇ ਮਾਮਲਾ ਪੁਲਿਸ ਕੋਲ ਵੀ ਪੁੱਜ ਚੁੱਕਿਆ ਸੀ, ਪਰ ਪੁਲਿਸ ਵੱਲੋਂ ਕੋਈ ਧਿਆਨ ਨਾ ਦਿੱਤੇ ਜਾਣ ਕਾਰਨ ਤਾਂ ਇਹ ਗੋਲੇਬਾਰੀ ਹੋਈ ਹੈ। ਦੁਖੀ ਹੋਏ ਦੁਕਾਨਦਾਰਾਂ ਨੇ ਕਿਹਾ ਕਿ ਪੁਲਿਸ ਤੋਂ ਦੁਖੀ ਹੋਏ ਕਾਰਜਸ਼ੈਲੀ ਤੋਂ ਹੁਣ ਦੁਕਾਨਦਾਰਾਂ ਨੇ ਫੈਸਲਾ ਕੀਤਾ ਕਿ ਆਪਣੀਆਂ ਦੁਕਾਨਾਂ ਬੰਦ ਕਰਕੇ ਚਾਬੀਆਂ ਪੁਲਿਸ ਨੂੰ ਸੌਂਪ ਦੇਣਗੇ, ਕਿਉਂਕਿ ਉਹਨਾਂ ਨੂੰ ਪੁਲਿਸ ਉੱਪਰ ਸੁਰੱਖਿਆ ਦਾ ਕੋਈ ਭਰੋਸਾ ਨਹੀਂ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਤੇ ਤਸਵੀਰਾਂ, ਕੀ ਕਹਿ ਰਹੇ ਨੇ ਦੁਕਾਨਦਾਰ।
ਇਹ ਕਾਰੋਬਾਰੀ ਲੋਕ ਆ ਜੀ, ਅਸੀਂ ਤਾਂ ਕਾਰੋਬਾਰ ਹੀ ਕਰਨਾ, ਇਹ ਤਾਂ ਨਹੀਂ ਆ ਵੀ ਅਸੀਂ ਆਪਣੇ ਫੜ ਕੇ। ਹਾਂਜੀ, ਅ, ਦੂਸਰੀ ਗੱਲ ਇਹ ਆ ਜੀ, ਮਤਲਬ ਕਿ ਅ, ਇਸ ਮਾਧਿਅਮ ਰਾਹੀਂ ਮੈਂ ਸਾਰੇ ਚੌਂਕ ਦੇ ਦੁਕਾਨਦਾਰਾਂ ਨੂੰ ਕਹਿਣਾ ਚਾਹੁੰਦਾ ਵਾਂ ਵੀ ਕੱਲ ਜਿਹੜਾ ਵਾ ਇਹ ਸਾਰਾ ਚੌਂਕ ਬੰਦ ਰੱਖਿਆ ਜਾਊਗਾ, ਸਾਰੀਆਂ ਰੋਡਾਂ ਜਾਮ ਰੱਖੀਆਂ ਜਾਣਗੀਆਂ ਤੇ ਜਿਹੜੀਆਂ ਚਾਬੀਆਂ ਇਹ ਥਾਣੇ ਫੜਾ ਦਿੱਤੀਆਂ ਜਾਣਗੀਆਂ ਤਾਂ ਜੋ ਸਾਡੀ ਸੁਰੱਖਿਆ ਜਿਹੜੀ। ਵੇਖੋ, ਅੱਜ ਇਹ ਰਮਨ ਤੇ ਚੱਲੀਆਂ ਵਾ, ਪੰਕਜ ਸਵੀਟ ਤੇ ਚੱਲੀਆਂ ਵਾ, ਕੱਲ ਤੁਹਾਡੇ ਤੇ ਆ ਸਕਦੀ, ਪਰਸੋਂ ਕਿਸੇ ਦੀ ਵਾਰੀ ਆ ਸਕਦੀ ਹੈ। ਇਹ ਨਾ ਸੋਚੋ ਵੀ ਤੁਹਾਡੀਆਂ ਵਾਰੀਆਂ ਨਹੀਂ ਆਉਣੀਆਂ, ਸਾਰਿਆਂ ਦੀਆਂ ਵਾਰੀਆਂ ਆਉਣੀਆਂ, ਇੱਥੋਂ ਤੱਕ ਕਿ ਰੇਹੜੀਆਂ ਵਾਲਿਆਂ ਦੀਆਂ ਆਉਣੀਆਂ ਵਾ। ਜੇ ਤੁਸੀਂ ਨਾ ਆਪਣੇ ਆਪ ਨੂੰ ਇਕਜੁੱਟਤਾ ਦਰਸਾਈ ਤੇ ਸਾਰਿਆਂ ਦਾ ਇਹੋ ਹਾਲ ਹੋਣਾ ਜੀ। ਇਹ ਕਰਕੇ ਕੱਲ ਮੁਕੰਮਲ ਬੰਦ ਕੀਤਾ ਜਾਵੇ ਤੇ ਨਾਲ ਹੀ ਸਾਰੀਆਂ ਸੜਕਾਂ ਜਾਮ ਕੀਤੀਆਂ ਜਾਣ, ਸਾਰੇ ਦੀਆਂ ਚਾਬੀਆਂ ਫੜ ਕੇ ਤੇ ਥਾਣੇ ਜਮ੍ਹਾਂ ਕਰਾਈਆਂ ਜਾਣ ਜੀ।